ਦੋਸਤੋ, ਕਦੇ ਤੁਸੀਂ ਕਪਿਲ ਸ਼ਰਮਾ ਨੂੰ ਮੱਛਰੇ ਨੂੰ ਦੇਖਿਆ ਆ? ਅੱਜ ਮੈਂ ਤੁਹਾਨੂੰ ਦਿਖਾਊਂਗਾ ਕਿਵੇਂ ਮੱਛਰਦਾ ਬੰਦਾ, ਪੈਗ ਲਾ ਕੇ ਲਾ ਲਓ ਚਾਹੇ ਸੋਫੀ ਲਾ ਲਓ। ਹਾਲਾਂਕਿ ਸਟੇਜ ਦੇ ਉੱਤੇ ਕਦੇ ਵੀ ਉਹ ਇਹੋ ਜਿਹਾ ਮਤਲਬ ਡਾਂਸ ਜਾਂ ਇਹੋ ਜਿਹਾ ਕਰਦੇ ਦੇਖਿਆ ਹੋਊਗਾ। ਅੱਜ ਮੈਂ ਤੁਹਾਨੂੰ ਉਹਦੀ ਇੱਕ ਵੀਡੀਓ ਵੀ ਦਿਖਾਊਂਗਾ, ਪਹਿਲਾਂ ਕੁਝ ਫੋਟੋ ਵੀ ਦਿਖਾਊਂਗਾ ਜਿਹੜੀਆਂ ਕਿ ਬਿਲਕੁਲ ਪ੍ਰਾਈਵੇਟ ਸੀ, ਪਰਸਨਲ ਸੀ, ਇੱਕ ਬੈੱਡਰੂਮ ਦੇ ਵਿੱਚ ਬਣਾਈਆਂ ਗਈਆਂ ਸੀ, ਪਰ ਅੱਜ ਉਹ ਵਾਇਰਲ ਹੋ ਚੁੱਕੀਆਂ। ਇੱਕ ਬਹੁਤ ਮਸ਼ਹੂਰ ਹੀਰੋਇਨ ਆ ਜਿਹੜੀ ਕਿ ਮੈਂ ਤੁਹਾਨੂੰ ਆ ਕੇ ਦੱਸਦਾ ਥੋੜ੍ਹੀ ਦੇਰ ਤੱਕ। ਮੈਂ ਜ਼ਿਆਦਾ ਸਮਾਂ ਨਹੀਂ ਖਰਾਬ ਹੋਊਗਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਵਾਰੀ ਆ ਕਪਿਲ ਸ਼ਰਮਾ ਦੀ, ਸਾਡੇ ਪੰਜਾਬ ਦੇ ਇੱਕ ਇਹੋ ਜਿਹੇ ਬੰਦੇ ਦੀ ਕਹਾਣੀ ਦੀ ਜਿਹਨੇ ਜ਼ੀਰੋ ਤੋਂ ਸ਼ੁਰੂਆਤ ਕੀਤੀ ਹੈ, ਜਿਨ੍ਹਾਂ ਹੀਰੋਇਨਾਂ ਦਾ, ਹੀਰੋਆਂ ਦਾ ਅਸੀਂ ਸੁਪਨਾ ਲੈਂਦੇ ਸੀਗੇ, ਉਹਨਾਂ ਦੇ ਅੱਜ ਬੈੱਡਰੂਮ ਤੱਕ ਪਹੁੰਚ ਚੁੱਕਿਆ ਤੇ ਉਹ ਉਹਨਾਂ ਦੇ ਬੈੱਡਰੂਮ ਤੱਕ ਪਹੁੰਚ ਚੁੱਕੀਆਂ ਨੇ। ਤੇ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ, ਸ਼ੁਰੂ ਕਰਦੇ ਆਪਾਂ ਵੀਡੀਓ। ਤੇ ਮੈਂ ਸਮਝਦਾ ਪੰਜਾਬੀ ਪੰਜਾਬੀ ਉਹ ਨਹੀਂ ਹੈਗਾ ਜਿਹਦੇ ਦੋ ਪੈਗ ਲੱਗੇ ਤੇ ਡਾਂਸ ਨਾ ਨਿਕਲੇ, ਤੇ ਖਾਸ ਕਰਕੇ ਉਦੋਂ ਡਾਂਸ ਨਾ ਨਿਕਲੇ ਜਦੋਂ ਸਟੇਜ ਦੇ ਉੱਤੇ ਇੱਕ ਸੋਹਣੀ ਜਿਹੀ ਕੁੜੀ ਡਾਂਸ ਕਰ ਰਹੀ ਹੋਵੇ। ਜੇਕਰ ਉਹ ਕੁੜੀ ਇੱਕ ਬਾਲੀਵੁੱਡ ਦੀ ਬਹੁਤ ਵੱਡੀ ਹੀਰੋਇਨ ਹੋਵੇ ਤੇ ਉਹਦੇ ਨਾਲ ਬੈੱਡਰੂਮ ਦੇ ਵਿੱਚ ਜੇਕਰ ਡਾਂਸ ਚੱਲ ਰਿਹਾ ਹੋਵੇ ਤੇ ਉਹਦੀ ਵੀਡੀਓ ਬਣ ਜਾਵੇ ਤੇ ਵੀਡੀਓ ਪੈ ਵੀ ਜਾਵੇ, ਤਾਂ ਫਿਰ ਨਜ਼ਾਰਾ ਆਊਗਾ ਕਿ ਨਹੀਂ ਆਊਗਾ? ਉਹ ਦਿਖਾਊਂਗਾ ਮੈਂ ਤੁਹਾਨੂੰ ਜ਼ਰੂਰ। ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦੇਵਾਂ ਕਿ ਤੁਸੀਂ ਸਾਰੇ ਜਾਣਦੇ ਹੋ ਅਜੇ ਦੇਵਗਨ ਨੂੰ। ਅਜੇ ਦੇਵਗਨ ਦਾ ਵਿਆਹ ਹੋਇਆ ਹੋਇਆ ਕਾਜੋਲ ਦੇ ਨਾਲ, ਪਰ ਅਜੇ ਦੇਵਗਨ ਦਾ ਵਿਆਹ ਤਾਂ ਕਾਜੋਲ ਨਾਲ ਜ਼ਰੂਰ ਹੋਇਆ ਹੋਇਆ, ਪਰ ਉਹਦੀ ਇੱਕ ਫਰੈਂਡ ਆ ਜਿਹੜੀ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਅਜੇ ਦੇਵਗਨ ਦੇ ਨਾਲ ਅਟੈਚ ਆ, ਜੁੜੀ ਹੋਈ ਆ ਤੇ ਐਜ਼ ਏ ਫਰੈਂਡ ਤੋਂ ਥੋੜ੍ਹਾ ਜਿਹਾ ਉੱਤੇ ਆ ਕਹਾਣੀ। ਇੰਨਾ ਕੁ ਆਪਾਂ ਕਹਿ ਦਿੰਦੇ ਹਾਂ, ਫਰੈਂਡ ਤੋਂ ਥੋੜ੍ਹੀ ਜਿਹੀ ਉੱਤੇ ਕਹਾਣੀ ਆ। ਉਹਦਾ ਨਾਮ ਆ ਤੱਬੂ। ਤੱਬੂ ਨੂੰ ਕਿਹੜਾ ਨਹੀਂ ਜਾਣਦਾ, ਕਿਹੜਾ ਨਹੀਂ ਉਹਨੂੰ ਮਤਲਬ ਦੇਖਿਆ ਹੋਇਆ, ਜਿਹਨੇ ਉਹਨੇ ਸਾਰਿਆਂ ਨੇ ਉਹਨੂੰ ਐਕਟਿੰਗ ਦੇ ਵਿੱਚ ਦੇਖਿਆ ਹੋਇਆ। ਇੱਕ ਤੱਬੂ ਦੇ ਨਾਲ ਕਪਿਲ ਸ਼ਰਮਾ ਦੀ ਕੁਝ ਫੋਟੋਆਂ ਵਾਇਰਲ ਹੋ ਰਹੀਆਂ ਨੇ ਜਿਹੜੀਆਂ ਕਿ ਇੱਕ ਬੈੱਡਰੂਮ ਦੇ ਵਿੱਚ ਡਾਂਸ ਕਰਦਿਆਂ ਦੀਆਂ ਨੇ, ਤੇ ਕੁਝ ਫੋਟੋਆਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਕਪਿਲ ਸ਼ਰਮਾ ਉਹਦੇ ਉੱਤੇ ਨੋਟ ਵਾਰ ਰਿਹਾ ਆ ਤੇ ਉਹ ਗਾਣਾ ਚੱਲ ਰਿਹਾ। ਗਾਣੇ ਬਾਰੇ ਵੀ ਮੈਂ ਤੁਹਾਨੂੰ ਦੱਸੂਗਾ। ਹੁਣ ਸਿਚੁਏਸ਼ਨ ਕੀ ਸੀ? ਸਿਚੁਏਸ਼ਨ ਇਹ ਸੀਗੀ ਕਿ ਉਸ ਟਾਈਮ ਉੱਥੇ ਕਈ ਲੋਕ ਮੌਜੂਦ ਸੀਗੇ। ਕਪਿਲ ਸ਼ਰਮਾ, ਪਹਿਲਾਂ ਮੈਂ ਤੁਹਾਨੂੰ ਫੋਟੋ ਦਿਖਾਉਣਾ ਆ। ਆਹ ਪਹਿਲਾਂ ਫੋਟੋ ਦੇਖੋ। ਇਹ ਫੋਟੋ ਦੇ ਵਿੱਚ ਕਪਿਲ ਸ਼ਰਮਾ ਤੇ ਤੱਬੂ ਖੜੇ ਨੇ। ਇਹ ਖੜੇ ਨੇ ਦਰਵਾਜ਼ੇ ਦੇ ਬਿਲਕੁਲ ਪਿੱਛੇ, ਤੇ ਹਾਲਾਂਕਿ ਕੁਝ ਹੋ ਰਹੀ ਹੋਊਗੀ ਗੱਲਬਾਤ, ਗੁਫ਼ਤਗੂ ਹੋ ਰਹੀ ਹੋਊਗੀ, ਪਰ ਮਿਊਜ਼ਿਕ ਦੇ ਵਿੱਚ ਸੁਣਾਈ ਨਹੀਂ ਦਿੱਤੀ। ਮੈਂ ਤੁਹਾਨੂੰ ਮਿਊਜ਼ਿਕ ਬਾਅਦ ਚ ਦੱਸੂਗਾ ਕਾਹਦਾ ਕਿਹਦਾ ਮਿਊਜ਼ਿਕ ਸੀਗਾ ਉਹਦੇ ਵਿੱਚ। ਉਸ ਤੋਂ ਬਾਅਦ ਕਹਿੰਦਾ ਅਗਲਾ ਸ਼ਾਟ ਸ਼ੁਰੂ ਹੁੰਦਾ। ਅਗਲੇ ਸ਼ਾਟ ਹੁੰਦੇ ਸਾਰ ਕਪਿਲ ਸ਼ਰਮਾ ਆਪਣੇ ਪੰਜਾਬੀ ਰੁਤਬੇ ਦੇ ਉਤਰੇ ਆਉਂਦੇ, ਜੋ ਪੰਜਾਬ ਦੇ ਇੱਕ ਆਮ ਇਨਸਾਨ, ਚਾਹੇ ਉਹ ਜ਼ੀਰੋ ਆ, ਚਾਹੇ ਉਹ ਇੱਕ ਹੀਰੋ ਆ, ਚਾਹੇ ਉੱਪਰਲੇ ਅਸਮਾਨ ਤੇ ਜਾਂ ਥੱਲੜੇ ਅਸਮਾਨ ਤੇ ਆ, ਡਾਂਸ ਨਿਕਲਣਾ ਸੁਭਾਵਿਕ ਆ ਜਦੋਂ ਗਾਣਾ ਲੱਗ ਜਾਂਦਾ, ਉਹ ਵੀ ਖਾਸ ਕਰਕੇ ਪੰਜਾਬੀ ਸਿੰਗਰ ਦਾ ਗਾਣਾ। ਪੰਜਾਬੀ ਸਿੰਗਰ ਦਾ ਗਾਣਾ ਜੇਕਰ ਦਲਜੀਤ ਦੋਸਾਂਝ ਦਾ ਗਾਣਾ ਹੋਵੇ, ਦਲਜੀਤ ਦੋਸਾਂਝ ਵੀ ਉਹਦਾ ਫੇਵਰੇਟ ਆ, ਤੇ ਤੱਬੂ ਤਾਂ ਮਤਲਬ ਐਕਸਟਰਾ ਤੋਂ ਉੱਤੇ ਚੱਲ ਕੇ ਉਹਦੀਆਂ ਇੰਟਰਵਿਊ ਦੇ ਵਿੱਚ ਕਪਿਲ ਸ਼ਰਮਾ ਬਾਰੇ ਪਤਾ ਲੱਗ ਜਾਂਦਾ ਵੀ ਉਹ ਐਕਸਟਰਾ ਤੋਂ ਥੋੜ੍ਹਾ ਜਿਹਾ ਉੱਤੇ ਚੱਲ ਰਿਹਾ ਆ। ਆਮ ਕਾਮਨ ਜਿਹੜੇ ਉਹਦੇ ਗੈਸਟ ਹੁੰਦੇ ਨੇ, ਉਹ ਗੈਸਟ ਨਾਲੋਂ ਥੋੜ੍ਹਾ ਜਿਹਾ ਐਡਵਾਂਸ ਚੱਲ ਕੇ ਤੱਬੂ ਉਹਦੇ ਰਿਐਕਸ਼ਨ ਵੀ ਦਿੰਦੀ ਆ ਤੇ ਤੱਬੂ ਉਹਦੇ ਨਾਲ ਡਾਂਸ ਵੀ ਕਰਦੀ ਆ, ਤੱਬੂ ਉਹਦੇ ਨਾਲ ਖੁੱਲ੍ਹ ਕੇ ਗੱਲਾਂ ਵੀ ਕਰਦੀ ਆ। ਹੁਣ ਉਹ ਗੱਲ ਆਪਾਂ ਫੇਰ ਆਪਾਂ ਵੀਡੀਓ ਤੇ ਆਉਂਦੇ ਆ। ਜਦੋਂ ਡਾਂਸ ਗਾਣਾ ਸ਼ੁਰੂ ਹੋਇਆ ਤਾਂ ਉਸੇ ਟਾਈਮ ਤੱਬੂ ਤੇ ਕਪਿਲ ਸ਼ਰਮਾ ਨੇ ਖੁੱਲ੍ਹ ਕੇ ਡਾਂਸ ਕੀਤਾ, ਖੁੱਲ੍ਹ ਕੇ ਡਾਂਸ ਕੀਤਾ। ਉਸ ਟਾਈਮ ਦੀ ਇਹ ਫੋਟੋ ਆ। ਤੇ ਤੀਜੀ ਫੋਟੋ ਜਿਹੜੀ ਮੈਂ ਤੁਹਾਨੂੰ ਹੁਣ ਦਿਖਾ ਰਿਹਾ, ਤੀਜੀ ਫੋਟੋ ਉਹ ਆ ਜਦੋਂ ਕਿ ਬੰਦਾ ਥੋੜ੍ਹਾ ਜਿਹਾ ਤੀਜੇ ਸਟੂਲ 'ਚ ਚਲ ਜਾਂਦਾ ਤੇ ਉਸ ਤੋਂ ਬਾਅਦ ਫਿਰ ਨੋਟ ਵਾਰਨੇ ਸ਼ੁਰੂ ਕਰ ਦਿੰਦਾ। ਇਹ ਪੰਜਾਬੀਆਂ ਦੀ ਮਾੜੀ ਆਦਤ ਆ, ਇਹ ਪੰਜਾਬੀਆਂ ਦੀ ਮਾੜੀ ਆਦਤ ਆ, ਮਾੜੀ ਆਦਤ ਆ, ਮਾੜੀ ਆਦਤ ਆ, ਮਾੜੀ ਆਦਤ ਹੀ ਕਹੂੰਗਾ ਮੈਂ। ਜਿੱਥੇ ਜਿਹਦੀ ਜਿੰਨੀ ਔਕਾਤ ਆ ਉਨਾ ਉਹ ਦਿਖਾਉਂਦਾ ਆ, ਇਹ ਗੱਲ ਪੱਕੀ ਆ। ਹੁਣ ਇਹ ਵੀਡੀਓ ਬਣਾਉਣ ਦਾ, ਉਸ ਤੋਂ ਬਾਅਦ ਦਿਖਾਉਣ ਦਾ, ਆਪਣੇ ਨਾਲ ਤੇ ਪਾਉਣ ਦਾ ਕੀ ਮਕਸਦ ਹੋ ਸਕਦਾ, ਤੁਸੀਂ ਆਪ ਹਿਸਾਬ ਲਾ ਲਓ। ਹਾਲਾਂਕਿ ਕਰੀਅਰ ਗ੍ਰਾਫ ਕਪਿਲ ਸ਼ਰਮਾ ਦਾ ਥੱਲੇ ਨੂੰ ਜਾ ਰਿਹਾ ਆ, ਥੱਲੇ ਨੂੰ ਗ੍ਰਾਫ ਤਾਂ ਥੱਲੇ ਨੂੰ ਜਾ ਰਿਹਾ, ਪਰ ਉਹ ਵਿਚਾਰਾ ਪੰਜਾਬੀ ਉੱਤੇ ਨੂੰ, ਉੱਤੇ ਨੂੰ ਜਾ ਰਿਹਾ, ਉੱਤੇ ਨੂੰ ਜਾ ਰਿਹਾ। ਮਾਈਂਡ ਤੋਂ ਬੰਦੇ ਦੀ ਫਲਾਪ ਤੇ ਹਿੱਟ ਹੋਣਾ ਮਾਈਂਡ 'ਚ ਹੁੰਦਾ ਸਾਰਾ ਕੁਝ। ਜਿਹੜਾ ਕੁਝ ਉਹਨੇ ਪਾ ਲਿਆ, ਮੈਨੂੰ ਲੱਗਦਾ ਤਕਰੀਬਨ ਪੰਜਾਬ ਦੇ ਕੁਝ ਚੁਣਿੰਦਾ ਲੋਕਾਂ ਨੇ ਪਾਇਆ ਆ, ਚਾਹੇ ਜਿੱਡੀ ਮਰਜ਼ੀ ਲੀਡਰ ਬਣ ਜਾਣ, ਜੋ ਮਰਜ਼ੀ ਬਣ ਜਾਣ, ਪਰ ਜਿਹੜਾ ਇੱਕ ਇਹ ਸਵਾਦ ਹੁੰਦਾ ਨਾ, ਅਲੱਗ ਸਵਾਦ ਹੁੰਦਾ ਵੀ ਜਿਹੜੀਆਂ ਡਾਂਸਰਾਂ ਨੂੰ ਆਪਾਂ ਆਮ ਬੈਠ ਕੇ ਦੇ ਦਈਏ, ਉਹ ਟੌਪ ਲੈਵਲ ਦੀਆਂ ਡਾਂਸਰਾਂ ਉਹ ਆਪਣੇ ਨਾਲ ਬੈਠਣ ਲੱਗ ਪੈਣ ਤੇ ਆਪਾਂ ਉਹਨਾਂ ਦੇ ਬੈੱਡਰੂਮ ਤੱਕ ਪਹੁੰਚਣ ਲੱਗ ਪਈਏ। ਇਹ ਬੈੱਡਰੂਮ ਦੀ ਜਿਹੜੀ ਇੱਕ ਬੈੱਡਰੂਮ ਦੇ ਵਿੱਚ ਚੱਲ ਰਿਹਾ ਸਾਰਾ ਕੁਝ। ਵੀਡੀਓ ਦੇ ਪਿੱਛੇ ਗਾਣਾ ਆ, ਗਾਣੇ ਤੇ ਕਾਪੀਰਾਈਟ ਹੋ ਸਕਦਾ, ਮੈਂ ਤੁਹਾਨੂੰ ਗਾਣਾ ਤਾਂ ਨਹੀਂ ਦਿਖਾ ਸਕਦਾ, ਪਰ ਇੰਨਾ ਸਮਝ ਲਓ ਵੀ ਦਿਲਜੀਤ ਦੋਸਾਂਝ ਦਾ ਨਵਾਂ ਗਾਣਾ ਆ, ਉਹਨੂੰ ਵਿੱਚ ਇਮੈਜਿਨ ਕਰਕੇ ਤੁਸੀਂ ਆਪੇ ਡਾਂਸ ਆਪੇ ਦੇਖ ਲਿਓ। ਇੰਨਾ ਖੁੱਲ੍ਹ ਕੇ ਡਾਂਸ ਕਰਿਆ, ਕਿਉਂਕਿ ਸਟੇਜ ਤੇ ਜਿੰਨੀ ਵਾਰ ਵੀ ਉਹਦੇ ਇੰਨੇ ਸ਼ੋਅ ਹੋ ਗਏ, ਤੁਸੀਂ ਹਿਸਾਬ ਲਾ ਲਓ, ਕਹਿੰਦਾ ਮੈਂ 10 ਸਾਲ ਤੋਂ ਮੈਂ ਸ਼ੋਅ ਕਰਦਾ ਪਿਆ, ਪਤਾ ਨਹੀਂ ਕਿੰਨੇ ਹਜ਼ਾਰਾਂ ਸ਼ੋਅ ਬਣ ਚੁੱਕੇ ਨੇ। ਕਦੇ ਵੀ ਉਸ ਬੰਦੇ ਨੂੰ ਹਮੇਸ਼ਾ ਕ੍ਰਿਟੀਸਾਈਜ਼ ਕੀਤਾ ਜਾਂਦਾ ਕਿ ਉਹਨੂੰ ਡਾਂਸ ਨਹੀਂ ਕਰਨਾ ਆਉਂਦਾ। ਤੁਸੀਂ ਹੁਣ ਦੱਸ ਦਿਓ ਇਹਦੇ 'ਚ ਵੀ ਕਿਸੇ ਤਰੀਕੇ ਨਾਲ ਵੀ ਡਾਂਸ 'ਚੋਂ ਪਿੱਛੇ ਹੈਗਾ। ਇਹ ਹੁੰਦਾ ਲਾਲ ਪਰੀ ਅੰਦਰ ਗਈ ਦਾ ਫਰਕ ਤੇ ਇੱਕ ਨਾਰਮਲ ਇਨਸਾਨ ਖੜ੍ਹੇ ਦਾ ਫਰਕ। ਜਿਹੜਾ ਤੇ ਸਟੇਜ ਤੇ ਨਾਰਮਲ ਬੰਦਾ ਚੜ੍ਹ ਹੀ ਨਹੀਂ ਸਕਦਾ ਪਹਿਲੇ ਨੰਬਰ ਤੇ, ਚੜੂਗਾ ਉਹ ਜਿਹਦੇ ਚਾਰ ਲੱਗੇ ਹੋਣਗੇ, ਚਾਰ ਲਾਲ ਪਰੀ ਦੀ ਲੱਗੇ ਪੈਗ ਲੱਗੇ ਹੋਏ ਹੋਣਗੇ। ਹੁਣ ਦੂਜੇ ਪਾਸੇ ਆਹ ਜਿਹੜਾ ਮਾਹੌਲ ਹੈ, ਇਹ ਮਾਹੌਲ ਸਾਰੇ ਇਮੈਜਿਨ ਕਰਕੇ ਸੋਚ ਲਓ ਵੀ ਇਹ ਕਦੋਂ ਹੋ ਸਕਦਾ ਆ। ਜੇਕਰ ਐਡੀ ਟੌਪ ਦੀ ਡਾਂਸਰ, ਤੁਸੀਂ ਹਿਸਾਬ ਲਾ ਲਓ ਵੀ ਸਭ ਤੋਂ ਵੱਡਾ ਉਹ ਟੈਕਸ ਪੇਅਰ ਆ ਕਪਿਲ ਸ਼ਰਮਾ, ਛੋਟੀ ਮੋਟੀ ਗੱਲ ਨਹੀਂ ਹੈਗੀ, ਬਹੁਤ ਉੱਪਰਲੇ ਲੈਵਲ ਤੇ ਪਹੁੰਚ ਚੁੱਕੇ ਆ। ਹੁਣ ਇਹ ਜਿਹੜਾ ਸਿਚੁਏਸ਼ਨ ਆ, ਇਹ ਸਿਚੁਏਸ਼ਨ ਹੈਗੀ ਆ ਤੱਬੂ ਦਾ ਬਰਥਡੇ ਦੀ ਸਿਚੁਏਸ਼ਨ ਆ। ਤੱਬੂ ਦਾ ਬਰਥਡੇ ਚੱਲ ਰਿਹਾ ਆ। ਬਰਥਡੇ ਦੇ ਵਿੱਚ ਹੁਣ ਇੱਧਰ ਯਾਰ ਇੱਕ ਇਹ ਤਾਂ ਕਾਮਨ ਸੈਂਸ ਦੀ ਗੱਲ ਆ ਵੀ ਲਾਲ ਪਰੀ ਤੋਂ ਬਗੈਰ ਐਦਾਂ ਨੈਚੁਰਲ ਡਾਂਸ ਨਿਕਲ ਹੀ ਨਹੀਂ ਸਕਦਾ। ਹਾਲਾਂਕਿ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੀ ਤੱਬੂ ਆ, ਤੱਬੂ ਦੇ ਤੇ ਜਿਹੜੀ ਅਜੇ ਦੇਵਗਨ ਦੀ ਦੋਸਤੀ ਦੇ ਕਰਕੇ, ਜਿਹੜੀ ਉਹਨਾਂ ਦੀ ਫਰੈਂਡਸ਼ਿਪ ਬਚਪਨ ਤੋਂ ਚੱਲੀ ਆ ਰਹੀ ਆ, ਉਹਦੇ ਕਰਕੇ ਕਾਜੋਲ ਨਾਲ ਕਈ ਵਾਰ ਕਲੇਸ਼ ਹੋ ਚੁੱਕਾ। ਕਈ ਵਾਰ ਇਹ ਗੱਲਾਂ ਮੀਡੀਆ 'ਚ ਆ ਚੁੱਕੀਆਂ ਕਿ ਵੀ ਕਾਜੋਲ ਇਹਨਾਂ ਦੇ ਦੋਵਾਂ ਦੇ ਰਿਸ਼ਤੇ ਤੋਂ ਚਿੜਦੀ ਆ। ਪਰ ਹੁਣ ਆਹ ਤੀਜਾ ਕਪਿਲ ਸ਼ਰਮਾ, ਇਹ ਅੱਜ ਦਾ ਨਹੀਂ ਵਿੱਚ ਵੜਿਆ ਹੋਇਆ। ਇਹਦੀ ਤੁਸੀਂ ਕੋਈ ਵੀ, ਅੱਛਾ ਲੈ ਮੈਂ ਹੁਣ ਤੁਹਾਨੂੰ ਵੀਡੀਓ ਦੱਸਤੀ, ਗੱਲ ਮੈਂ ਤੁਹਾਡੇ ਦਿਮਾਗ 'ਚ ਪਾਤੀ। ਤੁਸੀਂ ਹੁਣ ਕੋਈ ਵੀ ਕਪਿਲ ਸ਼ਰਮਾ ਸ਼ੋਅ ਦੀ ਵੀਡੀਓ ਤੱਬੂ ਦੇ ਨਾਲ ਆ ਜਿਹੜੀ ਕੱਢ ਕੇ ਦੇਖ ਲਓ, ਤੁਹਾਨੂੰ ਅਲੱਗ ਦਿਖੂਗਾ ਤੱਬੂ ਦਾ ਰਿਐਕਸ਼ਨ ਵੀ ਤੇ ਕਪਿਲ ਸ਼ਰਮਾ ਦਾ ਰਿਐਕਸ਼ਨ ਵੀ ਅਲੱਗ ਦਿਖਣਗੇ। ਫਿਰ ਤੁਸੀਂ ਉਹ ਵੀਡੀਓ ਕਰਕੇ ਦੇਖ ਲਿਓ ਜਿਹ 'ਚ ਤੱਬੂ ਔਰ ਅਜੇ ਦੇਵਗਨ ਦੋਨੋਂ ਆਏ ਹੋਏ ਨੇ, ਤੇ ਉਹਦੇ 'ਚ ਕਪਿਲ ਸ਼ਰਮਾ ਦਾ ਕੁਐਸਚਨ ਦੇਖ ਲਿਓ ਤੇ ਤੱਬੂ ਦੇ ਰਿਐਕਸ਼ਨ ਦੇਖ ਲਿਓ, ਤੱਬੂ ਦਾ ਸ਼ਰਮਾਉਣਾ ਦੇਖ ਲਿਓ, ਤੱਬੂ ਦੀਆਂ ਗੱਲਾਂ ਦੇਖ ਲਿਓ, ਤੱਬੂ ਦਾ ਸ਼ਰਮ, ਮਤਲਬ ਖਾਸ ਕਰਕੇ ਝੁਕਣਾ, ਦੇਖਣਾ, ਸਾਰੀਆਂ ਚੀਜ਼ਾਂ ਅਲੱਗ ਨੇ ਆਮ ਕਾਮਨ ਗੈਸਟ ਨਾਲੋਂ। ਤੇ ਉਹ ਬੌਂਡਿੰਗ ਮੈਨੂੰ ਐ ਲੱਗਦਾ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਇਸ ਵੀਡੀਓ ਦੇ ਵਿੱਚ ਆਪਣੇ ਖਾਸ ਕਰਕੇ ਪੰਜਾਬੀ ਦਰਸ਼ਕਾਂ ਨੂੰ, ਕਿਉਂਕਿ ਗਾਣਾ ਪੰਜਾਬੀ ਲੱਗਿਆ ਹੋਇਆ ਮਗਰਲੀ ਸਾਈਡ ਤੇ।
ਠੀਕ ਹੈ ਮੇਰੇ ਭਰਾਵੋ, ਛੋਟੀ ਜਿਹੀ ਵੀਡੀਓ ਦਿਖਾਉਣ ਦਾ ਮਕਸਦ ਸੀਗਾ, ਬਸ ਕੋਈ ਖਾਸ ਮਕਸਦ ਨਹੀਂ, ਇੰਜੋਇਮੈਂਟ ਵਾਸਤੇ। ਇਹਨੂੰ ਇੰਜੋਇਮੈਂਟ ਦੇ ਤੌਰ ਤੇ ਹੀ ਲਿਓ। ਸਾਨੂੰ ਮਾਣ ਆ ਕਿਉਂਕਿ ਪੰਜਾਬ ਦੇ ਦੋ ਜਿਹੜੇ ਕਿ ਕਲਾਕਾਰ ਹੋਏ ਨੇ, ਦੋ ਕੁ ਲੋਕ ਹੋਏ ਨੇ ਜਿਹੜੇ ਕਿ ਜਿਨ੍ਹਾਂ ਨੇ ਬਾਲੀਵੁੱਡ ਦੀ ਟੀਸੀ ਤੇ ਅਪਰੋਚ ਕੀਤੀ ਆ, ਟੀਸੀ ਤੱਕ ਪਹੁੰਚ ਕੀਤੀ ਆ। ਹਾਲਾਂਕਿ ਇੱਕ ਦੋ ਕਲਾਕਾਰ ਹੋਰ ਵੀ ਨੇ, ਪਰ ਉਹ ਇੰਨੀ ਜ਼ਿਆਦਾ ਚਰਚਾ 'ਚ ਨਹੀਂ ਰਹਿੰਦੇ ਹੈਗੇ। ਮੈਂ ਇਹ ਗੱਲ ਕਰ ਰਿਹਾ ਧਰਮਿੰਦਰ ਦੀ ਤੇ ਕਪਿਲ ਸ਼ਰਮਾ ਦੀ। ਇਹ ਦੋਨੋਂ ਚਰਚਾ ਦਾ ਵਿਸ਼ਾ ਰਹਿੰਦੇ ਨੇ, ਪੰਜਾਬੀ ਜਿੱਥੇ ਵੀ ਜਾਂਦੇ ਨੇ ਚਰਚਾ ਦਾ ਵਿਸ਼ਾ ਰਹਿੰਦੇ ਨੇ। ਪਰ ਚੀਜ਼ ਮੈਂ ਕਹਿੰਦਾ ਜੀ ਪੇਸ਼ ਕਰਤੀ ਬਾਈ ਨੇ, ਸਵਾਦ ਲਿਆ ਤਾਂ ਜਿਵੇਂ ਮਰਜ਼ੀ ਆ। ਵੱਡੇ ਵੱਡਿਆਂ ਦੀ ਇਹ 'ਚ ਜ਼ਬਾਨ ਬੰਦ ਕਰਤੀ, ਕਿਉਂਕਿ ਚੜ੍ਹਨੇ ਵਾਲੇ ਤਾਂ ਉੱਤੇ ਨੂੰ ਚੜ੍ਹੀ ਜਾਂਦੇ ਨੇ, ਜਿਹੜੇ ਦੂਸਰੇ ਨੇ ਜਦ ਨਹੀਂ ਪਹੁੰਚ ਸਕਦੇ ਫਿਰ ਅਗਲੇ ਨੂੰ ਕ੍ਰਿਟਿਸਾਈਜ਼ ਕਰਦੇ ਨੇ। ਪਰ ਆਪਾਂ ਕ੍ਰਿਟਿਸਾਈਜ਼ ਨਹੀਂ ਕਰਦੇ, ਆਪਾਂ ਆਪਣਾ ਅੰਦਾਜ਼ ਬਿਆਨ ਕਰਨ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਆ ਵੀਰ ਜੀ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ। ਇੱਕ ਵਾਰ ਮੈਂ ਤੁਹਾਨੂੰ ਫੇਰ ਕਲਿੱਪ ਲਾ ਚੱਲਿਆ ਤੁਹਾਡੇ ਨਾਲ, ਪੂਰਾ ਕੰਪਲੀਟ ਕਲਿੱਪ, ਤੇ ਦੇਖੋ ਤੇ ਆਨੰਦ ਮਾਣੋ ਤੇ ਦੁਆਵਾਂ ਦਿਓ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਚਾਹੇ ਹੁੱਕ ਬਾਈ ਕਰੁੱਕ ਕਿਸੇ ਤਰੀਕੇ ਨਾਲ ਵੀ ਪੰਜਾਬ ਦਾ ਨਾਂ ਉੱਚਾ ਕੀਤਾ ਔਰ ਕਿਸੇ ਲੈਵਲ ਤੇ ਪਹੁੰਚੇ ਨੇ। ਉਹਨਾਂ ਤੋਂ ਜਲੋ ਨਾ, ਉਹਨਾਂ ਤੋਂ ਸੜੋ ਨਾ। ਜਿੰਨੀ ਹੱਦ ਹੋ ਸਕਦੀ ਅਗਲਾ ਲਾਉਂਦਾ ਆ, ਜਿੰਨੀ ਹੱਦ ਨਹੀਂ ਹੋ ਸਕਦੀ ਨਹੀਂ ਲਾਉਂਦਾ। ਈਵਨ ਕਿ ਮੈਂ ਤੁਹਾਨੂੰ ਇੱਕ ਜਾਂਦੇ ਜਾਂਦੇ ਗੱਲ ਹੋਰ ਦੱਸਦਾ, ਕਪਿਲ ਸ਼ਰਮਾ ਨੇ ਤੇ ਨਾ ਧਰਮਿੰਦਰ ਦੇ ਕੋਈ ਕਦੇ ਪੰਜਾਬ ਦੇ ਖਿਲਾਫ ਇਹੋ ਜਿਹੀਆਂ ਗੱਲਾਂ ਆਈਆਂ ਨਹੀਂ ਕਦੇ। ਹਾਂ, ਇੱਕ ਗੱਲ ਹੈਗੀ ਆ ਜ਼ਰੂਰ ਵੀ ਕਪਿਲ ਸ਼ਰਮਾ ਨੇ ਸਟਾਰਟਿੰਗ ਦੇ ਵਿੱਚ ਗਲਤੀਆਂ ਕੀਤੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਮੇਰੇ ਕੋਲ ਪਈਆਂ ਨੇ ਉਹ, ਪਰ ਮੈਂ ਕਦੇ ਪੋਸਟ ਨਹੀਂ ਕਰਦਾ ਹੈਗਾ, ਕਿਉਂਕਿ ਬੰਦੇ ਕੋਲ, ਇਨਸਾਨ ਕੋਲ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਪਰ ਇੱਕ ਨੈਚੁਰਲ ਕਰੈਕਟਰ ਹੁੰਦਾ ਬੰਦੇ ਦਾ, ਨੈਚੁਰਲ ਕਰੈਕਟਰ ਚੱਲਣ ਦਿਓ। ਅੱਜ ਤੱਕ ਉਹ ਮੀਡੀਆ 'ਚ ਨਹੀਂ ਹੈਗੀਆਂ ਤਾਂ ਮੈਂ ਪੋਸਟ ਨਹੀਂ ਕਰਦਾ। ਕਿਉਂ ਆਪਾਂ ਸ਼ੁਰੂਆਤ ਕਰੀਏ ਕਿਸੇ ਦਾ? ਕਿਸੇ ਦਾ ਕੋਈ ਬੁਲੰਦੀਆਂ ਤੇ ਜਾ ਰਿਹਾ ਤਾਂ ਆਪਾਂ ਨੂੰ ਪ੍ਰੇਜ਼ ਕਰਨਾ ਚਾਹੀਦਾ। ਕਾਹਨੂੰ ਆਪਾਂ ਆਪਣੇ ਆਪ ਨੂੰ ਵੀ ਸਾੜਾਂਗੇ, ਫਿਰ ਅਗਲੇ ਨੂੰ ਵੀ ਦੁੱਖ ਪਹੁੰਚਾਵਾਂਗੇ। ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।